ਇਹ ਸਲੂਨ ਦਾ ਕੰਮ ਕਰਦੀ ਸੀ ਤੇ ਸਲੂਨ ਤੋਂ ਬਾਅਦ ਘਰ ਨਹੀਂ ਪਹੁੰਚੀ। ਜਦੋਂ ਅਸੀਂ ਚੈੱਕ ਕੀਤਾ ਇਹਨੂੰ ਤੇ ਸੀਸੀਟੀਵੀ ਫੁਟੇਜ ਚੈੱਕ ਕੀਤੇ ਤੇ ਇਹ ਸਾਨੂੰ ਰੇਲਵੇ ਸਟੇਸ਼ਨ ਦੀ ਤਰਫ ਦਿਖਾਈ ਦਿੰਦੀ ਦਿੱਤੀ। ਫਿਰ ਹੋਰ ਇਹਨਾਂ ਦੀ ਤਸੱਲੀ ਲਈ ਇਹਦੇ ਪਰਿਵਾ- ਇਹਦਾ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਅਬਡਕਸ਼ਨ ਦਾ ਇੱਕ ਸੌ ਸਤਾਈ ਛੇ। ਕੋਈ ਜਿੱਦਾਂ ਦੀ ਉਹਦੀ ਮੂਵਮੈਂਟ ਦਿਖ ਰਹੀ ਸੀ, ਕੋਈ ਜ਼ੋਰ ਜ਼ਬਰਦਸਤੀ ਵਾਲਾ ਕੰਮ ਨਹੀਂ ਲੱਗ ਰਿਹਾ ਸੀ। ਉਹ ਆਪਣੀ ਮਰਜ਼ੀ ਨਾਲ ਆਪ ਹੀ ਇਕੱਲੀ ਜਾਂਦੀ ਦਿਖਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਨਾਲ। ਸੋਨਾਲੀ ਨਾਂ ਦੀ ਲੜਕੀ ਜਿਹੜੀ ਕਿ ਸਵੇਰੇ ਘਰੋਂ ਆਪਣੇ ਸਲੂਨ ਤੇ ਜਾਂਦੀ ਆ ਅਤੇ ਉਸ ਤੋਂ ਬਾਅਦ ਸਾਢੇ ਸੱਤ ਵਜੇ ਸਲੂਨ ਬੰਦ ਕਰਕੇ ਘਰ ਵਾਪਸ ਜਾਣ ਵਾਸਤੇ ਜਾਂਦੀ ਹੈ, ਪਰ ਘਰ ਨਹੀਂ ਪਹੁੰਚਦੀ। ਉਸ ਤੋਂ ਬਾਅਦ ਪਰਿਵਾਰ ਵਾਲੇ ਪੁਲਿਸ ਨੂੰ ਜਿਹੜੀ ਕਿ ਦਰਖਾਸਤ ਦਿੰਦੇ ਨੇ। ਇਸ ਸੰਬੰਧ ਵਿੱਚ ਕੋਈ ਨਵੀਂ ਅਪਡੇਟ ਆਈ ਕਿ ਨਹੀਂ ਆਈ, ਸਾਡੇ ਨਾਲ ਥਾਣਾ ਛੇਹਰਟਾ ਦੇ ਐਸਐਚਓ ਵਿਨੋਦ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਕੀ ਅਪਡੇਟ ਆਈ ਇਸ ਲੜਕੀ ਤੋਂ, ਦਰਸ਼ਕਾਂ ਸਾਂਝਾ ਕਰਦੇ ਹੋ, ਅ, ਕੀ ਵਾਕਿਆ ਸੀ, ਅੱਜ ਕਿੰਨੇ ਦਿਨ ਹੋ ਗਏ ਲੜਕੀ ਘਰੋਂ ਗਏ ਨੂੰ ਜੀ?
ਕਰੀਬ ਚਾਰ ਦਿਨ ਪਹਿਲਾਂ ਇੱਕ ਲੜਕੀ ਸਾਡੇ ਕੋਲ ਰਿਪੋਰਟ ਹੈ ਵੀ ਚੌਵੀ ਸਾਲ ਦੀ ਲੜਕੀ, ਚੌਵੀ ਪੱਚੀ ਸਾਲ ਦੀ, ਇਹ ਸਲੂਨ ਦਾ ਕੰਮ ਕਰਦੀ ਸੀ ਤੇ ਸਲੂਨ ਤੋਂ ਬਾਅਦ ਘਰ ਨਹੀਂ ਪਹੁੰਚੀ। ਜਦੋਂ ਅਸੀਂ ਚੈੱਕ ਕੀਤਾ ਇਹਨੂੰ ਤੇ ਸੀਸੀਟੀਵੀ ਫੁਟੇਜ ਚੈੱਕ ਕੀਤੇ ਤੇ ਇਹ ਸਾਨੂੰ ਰੇਲਵੇ ਸਟੇਸ਼ਨ ਦੀ ਤਰਫ ਦਿਖਾਈ ਦਿੰਦੀ ਦਿੱਤੀ। ਤੇ ਜਦੋਂ ਜਦੋਂ ਇਹਦੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਕਿ ਤੇ ਲਾਸਟ ਦੀ ਸਿਚੁਏਸ਼ਨ ਜਿਹੜੀ ਹੈਗੀ ਆ ਲੋਕੇਸ਼ਨ ਆ, ਉਹ ਸਵਿਚ ਆਫ ਹੋਇਆ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਤੇ।
ਸਟੇਸ਼ਨ ਤੇ ਆ।
ਹਾਂਜੀ, ਤੇ ਇਹਦੀ ਕਾਲ ਡਿਟੇਲ ਚੈੱਕ ਕੀਤੀ ਜਾ ਰਹੀ ਸੀ ਤੇ ਇਹਦੀ I M E search ਵੀ ਪਾਈ ਆਪਾਂ ਕਿ ਇਹਦੀ ਫੋਨ ਸਵਿਚ ਆਫ ਕਰਕੇ ਕੋਈ ਹੋਰ ਸਿਮ 'ਤੇ ਨਹੀਂ ਪੈ ਗਈ। ਕਾਲ ਡਿਟੇਲ ਲਾਸਟ ਜਿੰਨੇ ਵੀ ਕਾਲਰ ਸਾਰੇ ਚੈੱਕ ਕੀਤੇ ਗਏ। ਫਿਰ ਹੋਰ ਇਹਨਾਂ ਦੀ ਤਸੱਲੀ ਲਈ ਇਹਦੇ ਪਰਿਵਾ- ਇਹਦਾ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਅਬਡਕਸ਼ਨ ਦਾ ਇੱਕ ਸੌ ਸਤਾਈ ਛੇ। ਤੋ ਅਜੇ ਵੀ ਅਸੀਂ ਚੈੱਕ ਕਰ ਰਹੇ ਹਾਂ ਜੀ ਇਹਦਾ।
ਤੇ ਸਰ, ਇੱਕ ਪਰਿਵਾਰਕ ਮੈਂਬਰ ਨੇ ਕਿਹਾ ਵੀ ਜਦੋਂ ਲਾਸਟ ਕਾਲ ਹੁੰਦੀ ਆ ਲੜਕੀ ਦੇ ਨਾਲ ਕੋਈ ਛੱਤੀ ਕੁ ਮਿੰਟ, ਸ਼ਾਇਦ ਕਿ ਇੱਕ ਉਨੱਤੀ ਕੁ ਮਿੰਟ ਇਸ ਤਰ੍ਹਾਂ ਕੋਈ ਗੱਲਬਾਤ ਹੋਈ ਆ, ਉਹਦੀ ਕੋਈ ਅਪਡੇਟ ਕਢਾਈ ਆ ਵੀ ਕਿਹਨਾਂ ਗੱਲਬਾਤ ਹੋਈ ਸੀ, ਉਹ ਕੌਣ ਸੀ ਜੇ ਗ- ਲੜਕੀ ਜਾਂ ਲੜਕਾ ਜਿਹਨਾਂ ਗੱਲਬਾਤ ਹੋਈ ਆ, ਤੇ ਉਹਨਾਂ ਨੂੰ ਕੋਈ ਬੁਲਾ ਕੇ ਕੋਈ ਪੁੱਛਗਿੱਛ ਕੀਤੀ ਆ ਤੁਸੀਂ ਉਹਨਾਂ ਨੂੰ?
ਜੀ, ਇਹਦੇ ਵਿੱਚ ਨਾ ਇੱਕ ਇਹਦੇ ਨਾਲ ਹੀ ਕੁਲੀਗ ਸੀ ਜਿਹੜੀ ਪ੍ਰ- ਨਾਲ ਕੰਮ ਕਰਦੀ ਸੀ, ਦੁਪਹਿਰੇ ਕੋਈ ਬਾਰਾਂ ਵਜੇ ਦੇ ਕਰੀਬ ਉਹਦੇ ਨਾਲ ਗੱਲ ਹੋਈ ਆ। ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ, ਪਰਿਵਾਰਕ ਮੈਂਬਰਾਂ ਨੂੰ ਮੱਥੇ ਲਾਇਆ ਗਿਆ, ਉਹ 'ਚ ਕਲੀਅਰ ਹੈ ਵੀ ਸ਼ਾਇਦ ਇਹਨਾਂ ਦਾ ਕੋਈ ਆਪਸ 'ਚ ਪਰ ਪੈਸੇ ਦੇ ਲੈਣ ਦੇਣ ਤੋਂ ਆਪਸ ਗੱਲ ਕਰਦੇ ਪਏ, ਲੰਬੀ ਗੱਲ ਤਾਂ ਹੋਈ। ਕੁੜੀ ਨੂੰ ਫੇਸ ਟੂ ਫੇਸ ਵੀ ਕਰਵਾਇਆ ਗਿਆ, ਪੁੱਛਗਿੱਛ ਵੀ ਕੀਤੀ ਵੀ ਇਹਦੀ ਕਾਲ ਡਿਟੇਲ ਵੀ ਛਾਣੀ ਗਈ, ਸਾਰੀ ਪੁੱਛ ਕੀਤੀ ਗਈ ਤੇ ਕੋਈ ਇਹੋ ਜਿਹਾ ਲਿੰਕ ਨਹੀਂ ਸਾਹਮਣੇ ਆਇਆ ਵੀ ਕੁੜੀ ਦੀ ਕੀ ਇਨਵੋਲਵਮੈਂਟ ਹੋਊਗੀ। ਕੁੜੀ ਦੀ ਕੋਈ ਇਨਵੋਲਵਮੈਂਟ ਨਹੀਂ ਸਾਹਮਣੇ। ਪਰਿਵਾਰਕ ਮੈਂਬਰਾਂ ਨੇ ਤਸੱਲੀ ਕਰਕੇ ਕੁੜੀ ਨੂੰ ਫਾਰਗ ਕਰ ਦਿੱਤਾ ਗਿਆ।
ਪਰ ਕੀ ਲੱਗਦਾ ਵੀ ਸਰ, ਛੱਤੀ ਮਿੰਟ ਗੱਲ ਕਰਨਾ ਬੜਾ ਲੰਮਾ ਸਮਾਂ ਹੁੰਦਾ ਵਾ, ਅਜਿਹੀਆਂ ਕਿਹੜੀਆਂ ਗੱਲਾਂ ਹੋਣਗੀਆਂ ਜਿਹੜੀਆਂ ਇਹਨਾਂ ਲੰਮਾ ਟਾਈਮ ਗੱਲ ਕੀਤੀ ਆ? ਕਿਉਂਕਿ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦੇ ਘਰ ਦਾ ਕਹਿਣਾ ਸੀ ਵੀ ਕੋਈ ਇਹਨਾਂ ਸਲੂਨ ਨੂੰ ਲੈ ਕੇ ਝਗੜਾ ਵੀ ਚੱਲ ਰਿਹਾ ਸੀ ਆਪਸ 'ਚ। ਉਹਨਾਂ ਕਿਹਾ ਸੀ ਵੀ ਸ਼ਾਇਦ ਇੱਕ ਭਾਈਵਾਲੀ ਦੀ ਆ, ਉਹ ਕਹਿੰਦੇ ਅਸੀਂ ਭਾਈਵਾਲੀ ਪਾਈ ਆ। ਇਸ ਤਰ੍ਹਾਂ ਕੋਈ ਗੱਲਬਾਤ ਹੋਈ, ਕੋਈ ਤੁਹਾਡੇ ਸਾਹਮਣੇ ਆਈ ਕੋਈ ਅਪਡੇਟ ਕੋਈ?
ਜੋ ਵੀ ਹੈਗੀ ਇਹਨਾਂ ਨੂੰ ਸਾਹਮਣੇ ਫੇਸ ਟੂ ਫੇਸ ਕਰਵਾਤਾ ਸੀ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਕੁੜੀ ਨੂੰ ਲਿਆ ਕੇ ਗੱਲਬਾਤ ਕਰਕੇ ਅਸੀਂ ਵੀ ਆਪ ਦੀ ਜਿੰਨੀ ਕੁ ਫੋਨ ਫੋਰੈਂਸਿਕ ਕਰ ਸਕੇ ਸਾਰੀ ਜਾਂਚ ਕਰਕੇ ਕੁੜੀ ਨੂੰ ਫਾਰਗ ਕਰ ਦਿੱਤਾ, ਇਹਨਾਂ ਨੂੰ ਕੌਨਫੀਡੈਂਸ ਲਿਆ ਕੇ ਫ- ਕੀਤਾ। ਕੋਈ ਰੋਲ ਨਹੀਂ ਸਾਹਮਣੇ ਆਇਆ। ਨਾਰਮਲ ਕੁੜੀ ਦੀ ਕੁੜੀ ਨਾਲ ਗੱਲ ਹੋਈ ਹੈ ਬਸ। ਬਾਰਾਂ ਵਜੇ ਗੱਲ ਹੋਈ ਨਾਲ ਇਹ ਜਾ ਰਹੀ ਸਾਢੇ ਸੱਤ ਵਜੇ, ਉਹ ਵੀ ਜਿਹੜੀ ਇਹਦੀ ਫੋਨ ਦੀ ਲੋਕੇਸ਼ਨ ਹੈ, ਉਹ ਸਟੇਸ਼ਨ 'ਤੇ ਜਾ ਕੇ ਆਫ ਹੋ ਰਹੀ ਹੈ, ਕੋਈ ਡਾਇਰੈਕਟ ਲਿੰਕ ਨਹੀਂ ਸਾਹਮਣੇ ਆਇਆ।
ਠੀਕ ਹੈ ਸਰ, ਇਹ ਗੱਲ ਕਰੀਏ ਸੀਸੀਟੀਵੀ ਜਿਹੜੀ ਦਿਖਾਈ ਹੈ ਪਰਿਵਾਰਕ ਮੈਂਬਰਾਂ ਨੇ, ਦੋ ਸੌ ਸੀ ਆਈਆਂ, ਇੱਕ ਸ਼ਾਮ ਦੀ ਆਈ ਹੈ, ਇੱਕ ਸਵੇਰ ਦੀ ਆਈ ਆ, ਉਹ ਦੋਵੇਂ ਕਿੱਥੋਂ ਦੀਆਂ ਹੈਗੀਆਂ ਜਿਹੜੀ ਸੀਸੀਟੀਵੀ ਫੋਟੋ ਆਈਆਂ?
ਇੱਕ ਤੇ ਛੇਹਰਟੇ ਚੌਂਕ ਦੀ ਹੈ ਜੀ ਇੱਕ ਤੇ ਫੁਟੇਜ ਜਿਹੜੀ ਲਾ ਜਿਹੜੀ ਲਾਸਟ ਦੇਖੀ ਗਈ ਉਹ ਜਾਂਦਿਆਂ ਦੀ ਉੱਥੋਂ ਦੇਖੀ ਗਈ।
ਸ਼ਾਮ ਜਾਂਦਿਆਂ ਦੀ।
ਫਿਰ ਬਾਕੀ ਕੋਈ ਨੇ ਵਹੀਕਲ ਬੋਰਡ ਕਰ ਲਿਆ, ਉਸ ਤੋਂ ਬਾਅਦ ਸਟੇਸ਼ਨ 'ਤੇ ਜਾ ਕੇ ਆਫ ਹੋ ਰਿਹਾ, ਉਸ ਤੋਂ ਵਿਜ਼ੀਬਿਲਟੀ ਨਹੀਂ ਬਣ ਰਹੀ। ਅਸੀਂ ਸਟੇਸ਼ਨ 'ਤੇ ਕੈਮਰੇ ਵੀ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਕੋਈ ਕਲੂ ਨਹੀਂ ਮਿਲਿਆ ਉੱਥੋਂ।
ਸਰ, ਪਰਿਵਾਰਕ ਮੈਂਬਰ ਦਾ ਵੀ ਕਹਿਣਾ ਵੀ ਅ, ਸਾਡੀ ਜਵਾਨ ਧੀ ਹੈ, ਸਾਨੂੰ ਡਰ ਆ ਕਿਤੇ ਕੋਈ ਮਿਸ ਹੈਪਨਿੰਗ ਨਾ ਹੋ ਜਾਏ ਕਿਸੇ ਤਰ੍ਹਾਂ ਦੀ। ਪੁਲਿਸ ਵੱਲੋਂ ਕੀ ਹੋਰ ਅ, ਪੁੱਛ ਪੜਤਾਲ ਜਾਂ ਕਹਿ ਲਓ ਵੀ ਹੋਰ ਕਿਸ ਤਰ੍ਹਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਆ? ਉਹਦੀਆਂ ਫੋਟੋ ਵਗੈਰਾ ਕੋਈ ਵੱਖ-ਵੱਖ ਥਾਣਿਆਂ 'ਚ ਜਿਹੜੀਆਂ ਅ, ਕੀਤੀ ਗਈਆਂ ਸ਼ੇਅਰ ਕਿਸ ਤਰ੍ਹਾਂ?
ਜੀ, ਉਹ ਤੇ ਪਹਿਲੇ ਦਿਨ ਹੀ ਕਰਵਾ ਦਿੱਤੇ ਗਏ ਜੀ। ਜਿੱਦਣ ਪਹਿਲੇ ਦਿਨ ਮਿਸਿੰਗ ਰਿਪੋਰਟ ਦਰਜ ਕਰਾਈ, ਸੇਮ ਡੇ ਹੀ ਆਪਾਂ ਇਸ਼ਤਿਹਾਰ ਚੋਰੀ ਗੁੱਗਾ ਜਾਰੀ ਕਰਾ ਕੇ ਸਾਰੇ ਪੰਜਾਬ 'ਚ ਆਪਾਂ ਜਾਰੀ ਕਰਵਾ ਦਿੱਤਾ ਸੀ। ਉਸ ਵੱਲੋਂ ਕੋਈ ਕਮੀ ਨਹੀਂ ਰਹਿ ਗਈ। ਮੋਰਓਵਰ ਅਸੀਂ ਅਸੀਂ ਪਰਚਾ ਵੀ ਦਰਜ ਕਰ ਦਿੱਤਾ, ਹੋਪਫੁਲੀ ਆਪਾਂ ਛੇਤੀ ਜਲਦੀ ਲੱਭ ਲਾਂਗੇ।
ਪਰ ਕਿਸ ਕੀ ਲੱਗਦਾ ਵੀ ਅ, ਜਿਵੇਂ ਅ, ਕੁੜੀ 'ਚ ਦੇਖਿਆ ਵੀ ਸੀਸੀਟੀਵੀ ਜਾਂਦੀ ਹੈ, ਉਹਨੇ ਮੋਢੇ 'ਤੇ ਬੈਗ ਪਾਇਆ, ਬੜੀ ਤੇਜ਼ੀ ਨਾਲ ਘਰ ਵੱਲ ਜਾ ਰਹੀ ਆ, ਪਰ ਘਰ ਪਹੁੰਚਦੀ ਨਹੀਂ ਆ। ਕੀ ਲੱਗਦਾ ਕਿ ਕੋਈ ਪਰਿਵਾਰਕ ਮੈਂਬਰਾਂ ਤੁਸੀਂ ਗੱਲਬਾਤ ਕੀਤੀ ਹੋਵੇ, ਉਹਨਾਂ ਕੋਈ ਬਿਆਨ ਦਰਜ ਕੀ ਕਰਾਏ ਹੋਣ, ਕਿਸੇ ਦਾ ਸ਼ੱਕ ਜਾਂ ਕੀ ਲੱਗਦਾ ਵੀ ਅ, ਕਿਹੜੇ ਪਾਸੇ ਕੋਈ ਆ ਜਾਂ ਤੁਰੀ ਇਸ ਤਰ੍ਹਾਂ ਦੀ ਕੋਈ ਤੁਹਾਡੇ ਕੋਈ ਕਲੂ ਆਇਆ ਸਾਹਮਣੇ ਕੋਈ?
ਜੀ, ਜਿਨ੍ਹਾਂ 'ਤੇ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ, ਉਹ ਸਾਰੇ ਹੀ ਮਤਲਬ ਇੱਕ ਦੋ ਲੜਕਿਆਂ 'ਤੇ ਵੀ ਸ਼ੱਕ ਜ਼ਾਹਰ ਕੀਤਾ, ਉਹ ਵੀ ਬੁਲਾ ਕੇ ਮਤਲਬ ਇਹਨਾਂ ਨੂੰ ਇਹਨਾਂ ਨੇ ਆਪ ਦੀ ਤਸੱਲੀ ਕੀਤੀ ਹੈ ਜੀ।
ਠੀਕ ਹੈ।
ਠੀਕ ਹੈ ਨਾ, ਆਪਾਂ ਫੇਸ ਟੂ ਫੇਸ ਵੀ ਕਰਾਇਆ, ਆਪ ਦੀ ਇਨਵੈਸਟੀਗੇਸ਼ਨ ਵੀ ਕੀਤੀ ਅਸੀਂ। ਕੋਈ ਲਿੰਕ ਸਾਹਮਣੇ ਆਇਆ ਨਹੀਂ, ਨਾ ਕਾਲ ਡਿਟੇਲ ਦਾ। ਹਜੇ ਅਸੀਂ ਆਈ ਪੀ ਡੀ ਆਰ ਵੀ ਚੈੱਕ ਕਰ ਰਹੇ ਹਾਂ ਕਿ WhatsApp 'ਤੇ ਕਾਲਿੰਗ ਨਾ ਹੋਈ ਹੋਵੇ, ਉਹ ਵੀ ਚੈੱਕ ਕਰ ਰਹੇ ਹਾਂ ਜੀ।
ਸਰ, ਪਰਿਵਾਰਕ ਮੈਂਬਰ ਕਹਿਣਾ ਵੀ ਸਾਡੀ ਕਮਾਊ ਧੀ ਸੀ, ਕਹਿੰਦੇ ਵੀ ਸਰਵਨ ਧੀ ਬਣ ਕੇ ਕਹਿੰਦੇ ਬੜਾ ਜ਼ਿੰਮੇਵਾਰੀ ਘਰ ਦੀ ਚੁੱਕੀਆਂ ਸੀ ਉਹਨੇ, ਕਹਿੰਦੀ ਘਰ ਦੀ ਗਰੀਬੀ ਬੜੀ ਦੂਰ ਕੀਤੀ ਆ ਤੇ ਮਿਹਨਤ ਕਸ਼ ਹੈਗੀ ਸੀ ਇਹ ਚੀਜ਼ ਨੂੰ ਲੈ ਕੇ। ਤੇ ਘਰ ਦਾ ਅਸੀਂ ਦੇਖਿਆ ਵੀ ਉਹਦੀ ਇੱਕ ਭੈਣ ਹੋ ਗਈ ਜਾਂ ਬਾਕੀ ਪਰਿਵਾਰਕ ਮੈਂਬਰ ਸਾਰਿਆਂ ਰੋ ਰੋ ਕੇ ਬੁਰਾ ਹਾਲ ਸੀ ਇਸ ਚੀਜ਼ ਨੂੰ ਲੈ ਕੇ। ਪੁਲਿਸ ਆਪਣੇ ਵੱਲੋਂ ਕਿੰਨੀ ਕੁ ਤਨਦੇਹੀ ਨਾਲ ਜਿਹੜੀ ਆ ਲੱਭਣ ਵਿੱਚ ਭਾਲ ਕਰ ਰਹੀ ਹੈ ਜੀ?
ਜੀ, ਸਾਡੀਆਂ ਵੱਖ-ਵੱਖ ਟੀ- ਅਜੇ ਵੀ ਟੀਮਾਂ ਲੱਗੀਆਂ ਹੋਈਆਂ, ਇਸ ਟਾਈਮ ਵੀ ਲੱਗੀਆਂ ਹੋਈਆਂ, ਸੀ ਸੀ ਟੀ ਵੀ ਚੈੱਕ ਕਰ ਰਹੇ ਕਿਤੇ ਨਾ ਕੋਈ ਕਲੂ ਮਿਲ ਜੇ। ਪਰ ਇਹੋ ਜਿਹਾ ਕੋਈ ਜਿੱਦਾਂ ਦੀ ਉਹਦੀ ਮੂਵਮੈਂਟ ਦਿਖ ਰਹੀ ਸੀ, ਕੋਈ ਜ਼ੋਰ ਜ਼ਬਰਦਸਤੀ ਵਾਲਾ ਕੰਮ ਨਹੀਂ ਲੱਗ ਰਿਹਾ ਸੀ। ਉਹ ਆਪਣੀ ਮਰਜ਼ੀ ਨਾਲ ਆਪ ਹੀ ਇਕੱਲੀ ਜਾਂਦੀ ਦਿਖਾਈ ਦੇ ਰਹੀ ਹੈ, ਉਹ ਵੀ ਸਟੇਸ਼ਨ 'ਤੇ ਜਾ ਰਹੀ ਹੈ, ਮੇਬੀ ਕੋਈ ਟ੍ਰੇਨ ਨਾਲ ਕਿਸੇ ਨੇ ਬੋਰਡ ਕਰ ਲਈ ਹੋਵੇ। ਅਸੀਂ ਚੈੱਕ ਕਰ ਰਹੇ ਹਾਂ ਜੀ, ਫਿਰ ਹੋਰ ਕੀ ਹੋ ਸਕਦਾ।
ਸਰ, ਪਰਿਵਾਰਕ ਮੈਂਬਰ ਇਹ ਵੀ ਗੱਲ ਹੋਈ ਆ ਵੀ ਅਸੀਂ ਇਹ ਵੀ ਸਵਾਲ ਕੀਤਾ ਵੀ ਘਰੋਂ ਕੋਈ ਡਾਕੂਮੈਂਟ, ਕੋਈ ਸਰਟੀਫਿਕੇਟ ਵਗੈਰਾ, ਕੋਈ ਆਧਾਰ ਕਾਰਡ ਲੈ ਕੇ ਗਈ ਆ। ਉਹ ਕਹਿੰਦੇ ਕਿਸੇ ਤਰ੍ਹਾਂ ਦੀ ਕੋਈ, ਜਿਸ ਤਰ੍ਹਾਂ ਰੂਟੀਨ ਨਾਲ ਘਰੋਂ ਕੰਮ ਤੇ ਜਾਂਦੀ ਆ ਉਸੇ ਤਰ੍ਹਾਂ ਘਰੋਂ ਕੋਈ ਕਾਗਜ਼ ਪੱਤਰ ਉਸੇ ਤਰ੍ਹਾਂ ਜਮ੍ਹਾਂ ਪਏ ਘਰੇ ਪਏ ਆ, ਕਿਸੇ ਤਰ੍ਹਾਂ ਕੋਈ ਗੱਲਬਾਤ ਨਹੀਂ ਆਈ ਤਾਂ।
ਹਾਂ, ਇਹੋ ਜਿਹੀ ਕੋਈ ਮਤਲਬ ਡਾਕੂਮੈਂਟ ਰਿਲੇਟਡ ਤਾਂ ਆਪਾਂ ਇਸ 'ਤੇ ਕੋਈ ਕਮੈਂਟ ਨਹੀਂ ਕਰ ਸਕਦੇ ਵੀ ਮਤਲਬ ਹੈਗਾ ਹੀ ਕਿ ਨਹੀਂ ਹੈਗਾ, ਕਿਉਂਕਿ ਸਾਡੀ ਮਤਲਬ ਇਨਫੋਰਮੇਸ਼ਨ 'ਚ ਨਹੀਂ ਹੈਗਾ, ਘਰ ਕਾਪੀ ਹੋ ਵੀ ਸਕਦੀ। ਅਸੀਂ ਮਤਲਬ ਕੋਈ ਉੱਦਾਂ ਦਾ ਨਹੀਂ ਅਜੇ ਦੇਖਿਆ ਕਿਸੇ ਤਰ੍ਹਾਂ ਦਾ ਵੀ ਮਤਲਬ ਕੋਈ ਸਾਨੂੰ ਪੁਆਇੰਟ ਸਾਹਮਣੇ ਨਹੀਂ ਆਇਆ ਅਤੇ ਪਰ ਅਜੇ ਸਾਨੂੰ ਜਾਂਦੀ ਨੋਰਮਲ ਦਿਖਾਈ ਦੇ ਰਹੀ ਹੈ। ਜੇ ਕੋਈ ਕੰਟੈਕਟ ਕਿਤੋਂ ਹੋ ਸਕਦਾ ਤਾਂ ਆਪਾਂ ਕਰਾਂਗੇ ਜੀ, ਸਾਰੀ ਲੋਕੇਸ਼ਨ ਵਗੈਰਾ ਵੀ ਚੈੱਕ ਕਰ ਰਹੇ ਹਾਂ।
ਠੀਕ ਹੈ ਸਰ, ਜਿਵੇਂ ਕੱਲ੍ਹ ਦੀ ਸੋਸ਼ਲ ਮੀਡੀਆ 'ਤੇ ਜਿਹੜੀ ਫੋਟੋਆਂ ਵਾਇਰਲ ਹੋ ਰਹੀਆਂ ਨੇ, ਅ, ਸਾਡੇ ਦਰਸ਼ਕ ਨੇ ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਕਿ ਜੇਕਰ ਕੋਈ ਕੋਈ ਲੱਭਦਾ ਸੈਲਾਨੀ ਨੂੰ ਦੇਖਦਾ ਤੇ ਕਿਸ ਤਰ੍ਹਾਂ ਰਾਬਤਾ ਕਰੇ, ਥਾਣਾ ਛੇਹਰਟਾ ਐਸ ਐਚ ਓ ਨਾਲ ਕਰੇ ਜਾਂ ਕਿਹਨਾਂ ਰਾਬਤਾ ਕਰੇ? ਕੋਈ ਆਪਣਾ ਕੰਟੈਕਟ ਨੰਬਰ ਦੱਸ ਸਕਦੇ ਹੋ, ਦੱਸ ਦਿਓ, ਜਾਂ ਕਿਸ ਤਰ੍ਹਾਂ ਰਾਬਤਾ ਕਰੇ, ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਜੀ ਜੀ ਇਹ ਤੁਸੀਂ ਛੇਹਰਟੇ ਥਾਣੇ ਦੇ ਕੰਟੈਕਟ ਨੰਬਰ 'ਤੇ ਵੀ ਰਾਬਤਾ ਕਰ ਸਕਦੇ ਜੇ ਇਸ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤੇ ਬਸ ਇਹ- ਬਾਕੀ ਅਸੀਂ ਆਪਾਂ ਸ਼ੋਰੇ ਗੋਗਾ ਵੀ ਇਸ਼ਤਿਹਾਰ ਵੀ ਜਾਰੀ ਕਰਵਾਇਆ, ਸਾਰੇ ਥਾਣਿਆਂ ਵਿੱਚ ਕੁਐਸਟੀ ਕਰਵਾ ਚੁੱਕੇ ਹਾਂ, ਆਲ ਪੰਜਾਬ ਕੁਐਸਟੀ ਕਰਾ ਚੁੱਕੇ ਹਾਂ। ਜੇ ਕਿਸੇ ਨੂੰ ਵੀ ਇਹਦੇ ਬਾਰੇ ਕੋਈ ਸੂਚਨਾ ਮਿਲਦੀ ਹੈ, ਸਾਡੇ ਨਾਲ ਸਾਰੇ ਇਹਨਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਜਾਂ ਤੁਸੀਂ ਮੀਡੀਆ ਰਾਹੀਂ ਵੀ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਥਾਣਾ ਛ- ਛੇਹਰਟਾ ਦੇ ਐਸਐਚਓ ਵਿਨੋਦ ਸ਼ਰਮਾ ਜੀ। ਤੁਸੀਂ ਦੇਖਿਆ, ਉਹਨਾਂ ਕਿਹਾ ਵੀ ਅਸੀਂ ਪੂਰੀ ਤਨਦੇਹੀ ਦੇ ਨਾਲ ਅ, ਜਿਹੜੀ ਆਪਣੀ ਇਸ ਦੀ ਲੜਕੀ ਦੀ ਭਾਲ ਕਰ ਰਹੇ ਹਾਂ ਅਤੇ ਵੱਖ-ਵੱਖ ਜਿਹੜੀਆਂ ਟੀਮਾਂ ਬਣਾ ਕੇ ਜਿਹੜੀਆਂ ਭੇਜੀਆਂ ਗਈਆਂ ਨੇ, ਜਲਦੀ ਹੀ ਕੋਈ ਨਵੀਂ ਅਪਡੇਟ ਜਿਹੜੀ ਹੈ ਤੁਹਾਡੇ ਸਾਹਮਣੇ ਆਵੇਗੀ। ਅਤੇ ਉਹਨਾਂ ਕਿਹਾ ਵੀ ਸੀਸੀਟੀਵੀ ਜਿਹੜੀ ਹੈ ਪੂਰੀ ਖੰਗਾਲੀ ਜਾ ਰਹੀ ਆ, ਰੇਲਵੇ ਸਟੇਸ਼ਨ ਤੇ ਜਾ ਕੇ ਲਾਸਟ ਜਿਹੜਾ ਫੋਨ ਜਿਹੜਾ ਬੰਦ ਆਇਆ। ਬਾਕੀ ਪੁਲਿਸ ਆਪਣੀ ਜਿਹੜੀ ਕੰਮ ਬੜੀ ਤਨਦੇਹੀ ਨਾਲ ਕਰ ਰਹੀ ਆ। ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਅਪਡੇਟ ਜਿਹੜੀ ਤੁਹਾਡੇ ਸਾਹਮਣੇ ਆਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।